ਐਸ ਵੀ ਸੀ ਮਹਾਪੰਚਾਇਤ ਵੱਲੋਂ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਪਿਛਲੇ 6.5 ਮਹੀਨਿਆਂ ਤੋਂ ਲਗਭਗ ਚੱਲ ਰਿਹਾ ਦਿਨ ਰਾਤ ਨੰਤਰ ਸਾਡੇ ਸਾਰੇ ਆਗੂ ਸਹਿਬਾਨਾਂ ਨੇ ਆਪਣੀ ਆਪਣੀ ਮਿਹਨਤ ਸਦਕਾ ਅੱਜ 6.5 ਮਹੀਨੇ ਇੱਥੇ ਬੀਤ ਗਏ ਨੇ ਪਰ ਹੁਣ ਮੈਂ ਅੱਜ ਵਧਾਈ ਦਿੰਦਾ ਇਸ ਮੋਰਚੇ ਦੇ ਆਗੂ ਸਹਿਬਾਨਾਂ ਨੂੰ ਸਾਰੇ ਲੀਡਰਾਂ ਨੂੰ ਵੀ ਅਸੀਂ ਜਿਹੜੀ ਹੈ ਕਿਸੇ ਨਾ ਕਿਸੇ ਮਕਾਮ ਤੇ ਪਹੁੰਚੇ ਹਾਂ ਅਸੀਂ ਇੱਕ ਲਿਖਤੀਆਂ ਦਰਖਾਸਤਾਂ ਹੁਣ ਮਾਨਯੋਗ ਸਾਡੇ ਕੇਂਦਰੀ ਮੰਤਰੀ ਸਾਹਿਬ ਤੇ ਐਸ ਸੀ ਕਮਿਸ਼ਨ ਰਾਸ਼ਟਰੀਆ ਪ੍ਰਧਾਨ ਮੰਤਰੀ ਜੀ ਨੂੰ ਸਾਡੇ ਕੋਲੇ ਅਮਨਪ੍ਰੀਤ ਜੀ ਆਏ ਨੇ ਹਮਨਪ੍ਰੀਤ ਰਾਏ ਜੀ ਤੇ ਇਹਨਾਂ ਦੇ ਜਰੀਏ ਇਹਨਾਂ ਦੇ ਥਰੂ ਇਹ ਵੀ ਸਾਡੇ ਇਹਦੇ ਮੈਂਬਰ ਨੇ ਇਹ ਮੈਂਬਰ ਕਰਨ ਦੇ ਸਦਕੇ ਸਾਡੇ ਤੋਂ ਜਿਹੜੀ ਸਾਰਾ ਲਿਖਤੀ ਕਾਰਵਾਈ ਹੈ ਇਹ ਖੁਦ ਆਪ ਲੈ ਕੇ ਗਏ ਨੇ ਆਪ ਲੈ ਕੇ ਖੁਦ ਉੱਥੇ ਕਰਾ ਕੇ ਲੈਨੇ ਸਾਡੀ 13 ਦਿਨ ਚ 28 ਤਰੀਕ ਨੂੰ ਅਸੀਂ ਲਿਖਤੀ ਇੱਕ ਦਰਖਾਸਤ ਦਿੱਤੀ 28 ਤਰੀਕ ਨੂੰ ਲਿਖਤੀ ਦਰਖਾਸਤ ਦੇ ਕੇ ਸਿਰਫ ਅੱਜ 13 ਦੇ ਵਿੱਚ ਜਿਹੜੀ ਸਾਡੀ ਕਾਰਵਾਈ ਹੋਈ ਹੈ ਤੇ ਇਸ ਤੇ ਕਾਰਵਾਈ ਕਰਦਿਆਂ ਮੰਤਰੀ ਸੋਸ਼ਲ ਜਸਟਿਸ ਮੰਤਰੀ ਸਾਹਿਬ ਨੇ ਕਾਰਵਾਈ ਕਰਦਿਆਂ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਸੈਕਟਰੀ ਤੋਂ ਸਪੈਸ਼ਲ ਸੈਕਟਰੀ ਤੋਂ 15 ਦਿਨ ਦੇ ਅੰਦਰ ਅੰਦਰ ਰਿਪੋਰਟ ਮੰਗੀ ਹੈ ਵੀ ਜਿਹੜੇ ਐਸਸੀ ਸਰਟੀਫਿਕੇਟ ਜਾਲੀ ਫੇਕ ਸਰਟੀਫਿਕੇਟ ਲੈ ਕੇ ਲੋਕਾਂ ਨੇ ਨੌਕਰੀ ਲਈ ਹੈ ਇਹਦੀ 15 ਦਿਨ ਦੇ ਅੰਦਰ ਅੰਦਰ ਸਟੇਟ ਰਿਪੋਰਟ ਪੇਸ਼ ਕਰੋ ਤਾਂ ਕਿ ਅਗਲੀ ਜਿਹੜੀ ਹੈ ਸਾਨੂੰ ਹੁਣ ਜਿਹੜੀ ਹੈ ਕਿਰਨ ਜਾਗੀ ਇਸ ਕਾਰਵਾਈ ਦੀ ਸਾਡਾ ਲੀਗਲੀ ਤੌਰ ਤੇ ਵੀ ਅਸੀਂ ਜਿਹੜੀ ਹੈ ਕਾਰਵਾਈ ਉਹ ਸ਼ੁਰੂ ਕਰ ਦਿੱਤੀ ਹੈ ਤੁਹਾਡੇ ਉਹੜੇ ਕੰਪਲੇਂਟ ਦਿੱਤੀ ਗਈ ਹੈ ਕਿਹਨਾ ਅਫਸਰਾਂ ਦੇ ਖਿਲਾਫ ਹੈ ਕੋਈ ਲਿਸਟ ਬਣਾਈ ਹੋਏਗੀ ਤੁਸੀਂ ਅਸੀਂ ਉਹ ਜਿਹੜੇ ਤਕਰੀਬਨ ਇੱਥੇ ਵਿਧਾਨ ਸਭਾ 'ਚ ਕੁਐਸਚਨ ਲਗਾਇਆ ਸੀ ਕਿ ਵਿਧਾਨ ਸਭਾ 'ਚ ਖੁ ਮંત્રી ਨੇ ਮੰਨਿਆ ਤੇ ਬਲਜੀਤ ਕੌਰ ਮੰਤਰੀ ਜੀ ਨੇ ਮੰਨਿਆ ਕਿ ਸਾਡੇ ਕੋਲੇ 30 ਫੇਕ ਉਹਨਾਂ ਨੇ ਤਾਂ ਫੇਕ ਕਿਹਾ ਸੀ ਵੀ ਸੱਤ ਜਿਹੜੇ ਸਰਟੀਫਿਕੇਟ ਐ ਪਹਿਲਾਂ ਕਾਂਗਰਸ ਦੇ ਸਮੇਂ ਰੱਦ ਹੋਏ ਨੇ ਤੇ 23 ਅਸੀਂ ਰੱਦ ਕੀਤੇ ਨੇ ਪਰ ਸਾਡੇ ਕੋਲੇ ਜਿਹੜਾ ਹੈਗਾ ਨਾ ਤਾਂ ਸਰਕਾਰ ਨਾਲ ਡਾਇਰੈਕਟਰ ਸਾਨੂੰ ਕੋਈ ਸਰਟੀਫਿਕੇਟ ਦੀ ਕਾਪੀ ਨਹੀਂ ਦਿੱਤੀ ਪਰ ਸਾਡੇ ਕੋਲੇ ਡਿਟੇਲ ਕੁਝ ਬੰਦਿਆਂ ਦੀ ਡਿਟੇਲ ਹੈ ਜਿਹੜੇ ਬੰਦਿਆਂ ਨੇ ਫੇਕ ਸਰਟੀਫਿਕੇਟ ਲਾ ਕੇ ਉਹ ਆਪਣੀਆਂ ਜਿਹੜੀਆਂ ਨੌਕਰੀਆਂ ਨੂੰ ਆਨ ਸਰਵਿਸ ਆਨ ਵੇ ਹੈਗੇ ਤੇ ਕੁਝ ਰਿਟਾਇਰ ਵੀ ਬੰਦੇ ਹੋਗੇ ਨੇ ਜਿਹੜੇ ਕਿ ਜਿਹੜੇ ਗਰੀਬ ਲੋਕਾਂ ਦੇ ਹੱਕਾਂ ਦੇ ਡਾਕਾ ਮਾਰ ਕੇ ਜਿਹੜੇ ਤਣਾੜ ਲੋਕ ਨੇ ਤਣਾੜ ਲੋਕਾਂ ਨੇ ਗਰੀਬ ਲੋਕਾਂ ਦੇ ਹੱਕਾਂ ਦੇ ਡਾਕਾ ਮਾਰ ਕੇ ਉਹ ਸਰਟੀਫਿਕੇਟ ਜਾਲੀ ਬਣਾ ਕੇ ਉਹ ਨੌਕਰੀਆਂ ਕਰਦੇ ਸਰ ਪੰਜਾਬ ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਜਿਹੜੀ ਕਿ ਖੁਦ ਆਰਟੀਆਈ ਦੇ ਨਾਮ ਨੂੰ ਲੈ ਕੇ ਉਹ ਚਾਹੀਦੇ ਜਿਵੇਂ ਕਿ ਨਾ ਲੋਕਪਾਲ ਦਾ ਕਾਫੀ ਬੋਲਬਾਲਾ ਕੀਤਾ ਗਿਆ ਸੀ ਉਹਦੇ ਲਈ ਮੋਰਚੇ ਵੀ ਲਾਏ ਗਏ ਸਨ ਹਾਂਜੀ ਉਹਦੇ ਬਾਅਦ ਜਿਹੜੀ ਪਾਰਟੀ ਹੋਂਦ ਵਿੱਚ ਆਈ ਸੀ ਪੰਜਾਬ ਵਿੱਚ ਤੁਹਾਨੂੰ ਕੀ ਲੱਗਦਾ ਜਿਵੇਂ ਆਰਟੀਆਈ ਦੇ ਰਾਹੀਂ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲ ਰਹੀ ਤੇ ਇਹਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਮੈਂ ਕਿਹਾ ਜੀ ਅਸੀਂ ਆਰਟੀਆਈ ਚ ਖੁਦ ਜਾ ਕੇ ਅੱਜ ਡੀਸੀ ਦਫ਼ਤਰ ਚਲੇ ਜਾਓ ਏਡੀਸੀ ਦਫ਼ਤਰ ਚਲੇ ਜਾਓ ਕਿਸੇ ਕਾਉਂਸਲ ਚਲੇ ਜਾਓ ਪਹਿਲਾਂ ਆਰਟੀਆਈ ਸਾਡੀ 30 ਦਿਨਾਂ 'ਚ بجائے 40 ਦਿਨ ਹੋਰ ਹੀ ਮਿਲਦੀ ਦੂਜੀ ਜਦੋਂ ਸੈਕੰਡ ਅਪੀਲ ਪਾਉਂਦੇ ਤੱਕ ਇਹ ਹਾਇਰ ਅਥਾਰਟੀ ਕੋਲ ਉਹ ਨਹੀਂ ਮਿਲਦੀ ਮੇਰੇ ਕੋਲੇ 50 ਅਲਗ ਐਗਜ਼ੈਂਪਲਾਂ ਆਰਟੀਆਈ ਦੀਆਂ ਪਈਆਂ ਹੋਣਗੀਆਂ ਜਦੋਂ ਅਸੀਂ ਸਟੇਟ ਕਮਿਸ਼ਨ ਕੋਲੇ ਜਾਂਦੇ ਉੱਥੇ ਕੋਈ ਸੁਣਾਈ ਨੇ ਹੁੰਦੀ ਜਿਹੜਾ ਬੰਦਾ ਆਰਟੀ ਲੈਣ ਵਾਲਾ ਉਹਦਾ ਸਵੇ ਡਿਫਾਲਟ ਅਫਸਰ ਹੈ ਜਿਹੜੇ ਦੇਣੇ ਵਾਲੇ ਨਹੀਂ ਆ ਉਹ ਫੋਨ ਦੇ ਇੱਕ ਤਰੀਕ ਲੈ ਲੰਨੇ ਜਦੋਂ ਉਹਨਾਂ ਕੇਸਾਂ ਨੂੰ ਅਸੀਂ ਹਾਈ ਕੋਰਟ ਲੈ ਕੇ ਗਿਆ ਮੈਂ ਇੱਕ ਕੇਸ ਸੀ ਨਗਰ ਕਾਉਂਸਲ ਖਰੜ ਦਾ ਤੇ ਨਗਰ ਨਿਗਮ ਮੁਹਾਲੀ ਦਾ ਤੇ ਮੈਨੂੰ ਹਾਈ ਕੋਰਟ ਤੋਂ ਵੀ ਵਾਪਸ ਮੋੜਦਾ ਵੀ ਤੁਸੀਂ ਇਕੱਲੇ ਮੈਂਬਰ ਦੇ ਆਰਡਰ ਲੈ ਕੇ ਆਗੇ ਡਬਲ ਬੈਂਚ ਦੇ ਆਰਡਰ ਲੈ ਕੇ ਨਹੀਂ ਆਏ ਤੁਸੀਂ ਡਬਲ ਬੈਂਚ ਦੇ ਆਰਡਰ ਲੈ ਕੇ ਆਉਂਦੇ ਤਾਂ ਸਾਡੀ ਸਾਈਆਂ ਸੜਾਈ ਹੁੰਦੀ ਇੱਕ ਐਪਲੀਕੇਸ਼ਨ ਦੁਬਾਰੇ ਡਬਲ ਬੈਂਚ ਕੋਲ ਦੇ ਕੇ ਆਓ ਜਦੋਂ ਆਰਟੀਆਈ ਦੀ ਪ੍ਰਕਿਰਿਆ ਹੀ ਇੰਨੀ ਹੋ ਗਈ 6 ਮਹੀਨੇ ਬੰਦਾ ਥੱਕਾਰ ਕੇ ਬੈਠ ਜਾਂਦਾ ਜਿਹੜੀ ਸਾਨੂੰ 30 ਦਿਨਾਂ ਚ ਮਿਲਣੀ ਹੈ ਉਹ 6-6 ਮਹੀਨੇ ਇੱਥ ਮੈਂ ਐਸੇ ਕਮਿਸ਼ਨ ਗਈ ਸੀਗੀ 28 ਜੂਨ ਨੂੰ ਤੇ ਮੈਂ ਉਹ ਉਸ ਰਿਗਾਰਡਿੰਗ ਮੈਂ ਉਹਨਾਂ ਕੋਲੇ ਗੱਲ ਕੀਤੀ ਆਪਣਾ ਪੂਰਾ ਵੇਰਵਾ ਰੱਖਿਆ ਕਿਉਂਕਿ ਬਤੌਰ ਨਾਗਰਿਕ ਸਾਡੀ ਇੱਕ ਜ਼ਿੰਮੇਵਾਰੀ ਹੈ ਜ਼ਿੰਮੇਵਾਰੀ ਸਾਡੇ ਸਮਾਜ ਪ੍ਰਤੀ ਹੈ ਜੇ ਕੋਈ ਵੀ ਵਾਅਦਾ ਘਾਟਾ ਹੋ ਰਿਹਾ ਹੈ ਕਿਸੇ ਉੱਚ ਅਣੀਏ ਮੇ ਗੱਲਾਂ ਹੋ ਰਹੀਆਂ ਨੇ ਸਾਨੂੰ ਉਹਨੂੰ ਬਹੁਤ ਸਹਜੇ ਨਾਲ ਸਰਕਾਰ ਨੂੰ ਵੀ ਟਾੜਨਾ ਦੇਣੀ ਚਾਹੀਦੀ ਹੈ ਤਾਂ ਕਿ ਸਰਕਾਰ ਨੂੰ ਵੀ ਸਮਝ ਆਵੇ ਕਿ ਅਸੀਂ ਕੋਈ ਬੱਚੇ ਨਹੀਂ ਹੈਗੇ ਅੱਜ ਤੁਹਾਡਾ ਇਕੱਲਾ ਇਹ ਮੋਰਚਾ ਨਹੀਂ ਹੈ ਆਲਰੇਡੀ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਮੋਰਚੇ ਚੱਲ ਰਹੇ ਨੇ ਅਸਿਸਟੈਂਟ ਲੈਕਚਰਰ ਵਾਲਾ ਚੱਲ ਰਿਹਾ ਹੈਗਾ ਉਧਰ ਹੋਮ ਗਾਰਡੀਆਂ ਵਾਲਾ ਚੱਲ ਰਿਹਾ ਹੈ ਤੇ ਅੱਜ ਮੈਨੂੰ ਕੁੰਬੜਾਪਾਜੀ ਹੁਣਾ ਵੱਲੋਂ ਜਿਹੜੀ ਮੇਰੇ ਕੋਲ ਐਪਲੀਕੇਸ਼ਨ ਪਹੁੰਚੀ ਸੀਗੀ ਮੈਂ ਉਹਨੂੰ ਲੈ ਕੇ ਇਮੀਡੀਏਟਲੀ ਪ੍ਰੋਸੀਡ ਕੀਤੀ ਔਰ ਮੈਂ ਐਸੀ ਕਮਿਸ਼ਨ ਔਰ ਉਹਤੇ ਮੰਤਰੀ ਸਾਹਿਬ ਨੂੰ ਮੈਂ ਇਹ ਰਿਕੁਐਸਟ ਅੱਗੇ ਫਾਰਵਰਡ ਕੀਤੀ ਤਾਂ ਕਿ ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਵੇ ਕੀ ਰਿਸਪਾਂਸ ਮਿਲਿਆ ਜੀ ਤੁਹਾਨੂੰ ਮੈਨੂੰ 13 ਦਿਨ ਦੇ ਵਿੱਚ ਉਹਦਾ ਰਿਸਪਾਂਸ ਆ ਗਿਆ ਮੇਰੇ ਕੋਲ ਲੈਟਰ ਆ ਗਿਆ ਇਹ ਉਹਨੇ ਆਰਡਰ ਕੀ ਕੀਤੇ ਉਹਨਾਂ ਨੇ ਆਰਡਰ ਪੰਜਾਬ ਸਰਕਾਰ ਨੂੰ ਕੀਤੇ ਨੇ ਪ੍ਰਿੰਸੀਪਲ ਸੈਕਟਰੀ ਨੂੰ ਕੀਤੇ ਨੇ ਤਾਂ ਕਿ ਅੱਗੇ ਇਹਦੇ ਤੇ ਕਾਰਵਾਈ ਕੀਤੀ ਜਾਵੇ ਔਰ ਇਮੀਡੀਏਟਲੀ ਇਹਦੇ ਤੇ ਐਕਸ਼ਨ ਲੈ ਕੇ ਜਿਹੜੇ ਕਲਪਰੇਟs ਹੈਗੇ ਨੇ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ ਜੇ ਫਰਦਰ ਐਸੀ ਐਕਸ਼ਨ ਨਹੀਂ ਹੁੰਦਾ ਤਾਂ ਇਸ ਤੋਂ ਅਗਲਾ ਐਕਸ਼ਨ ਅਗਲਾ ਕਾਰਵਾਈ ਇਸ ਤਰ੍ਹਾਂ ਗਲੈਕਸ਼ਨ ਸਾਡਾ ਹੋਏਗਾ ਅਸੀਂ ਮੈਂ ਐਜ਼ ਮੈਂਬਰ ਹੈਗੀ ਆ ਮੈਂ ਇਸ ਧਰਨੇ ਦੇ ਵਿੱਚ ਤੇ ਮੇਰਾ ਇੱਕ ਨਾਗਰਿਕ ਦੇ ਤੌਰ ਤੇ ਮੇਰਾ ਫਰਜ਼ ਬਣਦਾ ਹੈ ਕਿ ਅਸੀਂ ਜੋ ਘੁੰਮੜਾ ਪਾਜੀ ਆਪਨੇ ਸਾਡੇ ਵੱਡੇ ਬਜ਼ੁਰਗ ਵੀ ਹੈਗੇ ਨੇ ਨਾਲ ਤੇ ਜੋ ਇਹਨਾਂ ਦਾ ਅਗੇ ਹੋਏਗਾ ਡਿਸੀਜਨ ਅਸੀਂ ਸਾਰੇ ਕਲੈਕਟਿਵ ਡਿਸੀਜਨ ਲੈ ਕੇ ਅਸੀਂ ਚਾਹੇ ਸਾਨੂੰ ਧਰਨਾ ਲੰਬਾ ਖਿੱਚਣਾ ਪਵੇ ਧਰਨੇ ਤਾਂ ਬਹੁਤ ਲੰਬੇ ਖਿੱਚੇ ਹੋ ਰਹੇ ਨੇ ਆਲਰੇਡੀ ਮੈਂ ਤੁਹਾਨੂੰ ਦੱਸ ਚੁੱਕੀ ਆ ਹੋਮਗਾਰਡ ਵਾਲਾ 6 ਸਾਲ ਦਾ ਧਰਨਾ ਚੱਲ ਰਿਹਾ ਇਹ ਤਾਂ 6 ਮਹੀਨੇ ਵਾਲਾ ਚੱਲ ਰਿਹਾ 6 ਸਾਲ ਤੋਂ ਚੱਲ ਰਿਹਾ ਸੋ ਮੈਨੂੰ ਲੱਗਦਾ ਹੈ ਕਿ ਵੀ ਹੱਕਾਂ ਲਈ ਲੜਨਾ ਸਾਡੀ ਰਿਸਪੌਂਸਿਬਿਲਟੀ ਹੈ ਸਾਡੀ ਜ਼ਿੰਮੇਵਾਰੀ ਹੈ ਅਸੀਂ ਪੋਲੀਟਿਸ਼ੀਅਨ ਬਾਦਚੋਂ ਨੇ ਪਹਿਲਾਂ ਸਿੱਖ ਨਾਗਰਿਕ ਹੈ ਤੇ ਇਹ ਸਾਡੀ ਜ਼ਿੰਮੇਵਾਰੀ ਹੈ ਸਰਕਾਰ ਵੱਲੋਂ ਜਿਹੜੇ ਬੈਨਰ ਲਾਏ ਲਾਹੀ ਗਏ ਆ ਵੀ ਕ腐ਪਸ਼ਨ ਦੇ ਖਿਲਾਫ ਵੋਟ ਆ ਨੰਬਰ ਵੀ ਉਹਨਾਂ ਨੇ ਜਾਰੀ ਕੀਤੇ ਸੀ ਉਸ ਦੇ ਬਾਵਜੂਦ ਵੀ ਇੰਨੇ ਮਹੀਨੇ ਹੋ ਗਏ ਇਹਨਾਂ ਨੂੰ ਰੱਖਿਆ ਨਹੀਂ ਕੋਈ ਸਰਕਾਰ ਜੋ ਮੁਲਮਾਈ ਕਰ ਕਿ ਸੀਐਮ ਵੀ ਆਪ ਕੋਈ ਵਾਰੀ ਨਿਕਲ ਕੇ ਕੇ ਕਰਪਸ਼ਨ ਦੇ ਰਿਗਾਰਡਿੰਗ ਗੱਲ ਕਰ ਰਹੇ ਹੋ ਨਾ ਕ腐ਪਸ਼ਨ ਦਾ ਤਾਂ ਤੁਸੀਂ ਸਮਝੋਗੇ ਹਾਂਜੀ ਕ腐ਪਸ਼ਨ ਤਾਂ ਐਂਡ ਹੋ ਹੀ ਨਹੀਂ ਸਕਦੀ ਜੀ ਜੇ ਆਪਾਂ ਸਾਰੇ ਇਕੱਠੇ ਹੋ ਕੇ ਚੱਲਾਂਗੇ ਸਾਡੇ ਜਿਹੜੇ ਭੇਦਭਾਵ ਆਪਸ ਦੇ ਵਿੱਚ ਜਿਹੜੇ ਥੋੜੇ-ਮੋٹے ਪਾਰਟੀਆਂ ਛੋਟੀਆਂ-ਮੋਟੀਆਂ ਪਾਰਟੀਆਂ ਦੇ ਵੀ ਹੈਗੇ ਆ ਉਹ ਵੀ ਪਾਰਾਂ ਕਰਕੇ ਜੇ ਕਰਪਸ਼ਨ ਲਈ ਲੜਨਾ ਤਾਂ ਸਾਨੂੰ ਇਕੱਠੇ ਹੋ ਕੇ ਲੜਨਾ ਹੀ ਪਏਗਾ ਔਰ ਉਹ ਸਮਾਜਿਕ ਤੌਰ ਤੇ ਸਾਡੀ ਜ਼ਿੰਮੇਵਾਰੀ ਹੈ ਤਾਂ ਹੀ ਅਸੀਂ ਪੰਜਾਬ ਨੂੰ ਸਾਫ਼ ਕਰ ਸਕਦੇ ਹਾਂ ਜੇ ਮੈਂ ਕਹਾ ਕਿ ਵੀ ਅੱਜ ਦੀ ਰੇਟ ਦੇ ਵਿੱਚ ਕਿਸੇ ਵੀ ਪਾਰਟੀ ਦੀ ਜਿਹੜੀ ਪਹਿਲੀਆਂ ਚਲੀ ਗਈਆਂ ਸਰਕਾਰਾਂ ਕਿ ਆ ਉਹਨਾਂ ਨੇ ਨਹੀਂ ਕਰਪਸ਼ਨ ਕੀਤੀ ਉਹ ਵੀ ਕਰਦੇ ਰਹੇ ਆ ਸੋ ਮੈਨੂੰ ਲੱਗਦਾ ਹੈ ਕਿ ਸਮਾਜ ਦੇ ਵਿੱਚ ਇੱਕ ਸਹੀ ਤਰੀਕੇ ਦੇ ਇਨਸਾਨ ਅੱਗੇ ਆਉਣੇ ਚਾਹੀਦੇ ਹਨ ਤਾਂ ਕਿ ਜਿਹੜੇ ਸਿਰਫ ਇੱਕ ਮੁੱਦਿਆਂ ਨੂੰ ਲੈ ਕੇ ਅੱਗੇ ਤੱਕ ਪਹੁੰਚ ਕਰਨ ਔਰ ਸਹੀ ਮਾਇਨੇ ਦੇ ਵਿੱਚ ਕੰਮ ਕਰਨ ਪੰਜਾਬ ਲਈ ਕੰਮ ਕਰਨ ਨਾ ਕਿ ਆਪਣੇ ਲਈ ਆਪਣੇ ਲਈ ਤਾਂ ਹਰ ਇੱਕ ਕੋਈ ਕੰਮ ਕਰ ਲੈਂਦਾ ਆਪਾਂ ਜਿਹੜੇ ਜਿੰਨੇ ਵੀ ਆਪਣੇ ਆਮ ਲੋਕ ਨੇ ਸਾਰੇ ਹਰ ਇੱਕ ਬੰਦਾ ਆਪਣੇ ਲਈ ਕੰਮ ਕਰਦਾ ਹੈ ਪਰ ਜਦੋਂ ਅਸੀਂ ਸਮਾਜ ਲਈ ਕੰਮ ਕਰਨਾ ਹੈ ਤਾਂ ਸਾਨੂੰ ਨਿਰਪੱਖ ਹੋ ਕੇ ਬਹੁਤ ਸਹਜੇ ਨਾਲ ਕਰਨਾ ਸਰਕਾਰਾਂ ਇਹ ਕਹਿ ਨਹੀਂ ਕਿ ਕਤਨੀ ਚ ਫਰਕ ਹੀ ਹੁੰਦਾ ਜਿਹੜਾ ਮਤਲਬ ਹਾਂ ਕਹਿਣੀ ਔਰ ਕਤਨੀ ਚ ਤਾਂ ਫਰਕ ਹੁੰਦਾ ਹੀ ਹੈ ਜੀ ਜੇ ਹੈਗਾ ਤਾਂ ਹੀ ਤੁਸੀਂ ਲੋਕਾਂ ਨੇ ਪਹਿਲਾਂ ਕਾਂਗਰਸ ਦੀ ਸਰਕਾਰ ਸੀਗੀ ਉਹ ਕੱਢ ਦਿੱਤੀ ਫਿਰ ਅਕਾਲੀਆਂ ਦੀ ਸੀਗੀ ਉਹ ਕੱਢ ਦਿੱਤੀ ਮਤਲਬ ਲੈ ਦੇ ਕੇ ਹੁਣ ਇਹਨਾਂ ਦਾ ਵੀ ਤੁਹਾਡੇ ਸਾਹਮਣੇ ਇਹ ਰਿਜ਼ਲਟ ਆਇਆ ਹੈਗਾ ਤੁਹਾਡੇ ਸਾਹਮਣੇ ਹੈ ਕਹਿਣੀ ਔਰ ਕਤਨੀ ਚ ਫਰਕ ਹੈ ਮੈਂ ਮੰਨਦੀ ਆ ਵਾਕਈ ਹੈ ਕਿਉਂਕਿ ਮੈਂ ਇਸ ਮੈਂ ਇਸ ਦਾਇਰੇ ਚ ਰਹਿ ਕੇ ਮੈਂ ਕੰਮ ਨਹੀਂ ਕਰਦੀ ਮੈਂ ਇਸ ਤੋਂ ਉੱਪਰ ਉੱਠ ਕੇ ਕੰਮ ਕਰਦੀ ਆ ਕਿਉਂਕਿ ਮੈਨੂੰ ਇਹ ਹੁੰਦਾ ਕਿ ਜਿੱਥੇ ਸਾਡੇ ਸਮਾਜ ਦੇ ਵਿੱਚ ਕਿਤੇ ਬੁਰਾਈ ਹੋ ਰਹੀ ਹੈ ਕੁਝ ਵੀ ਮਾੜਾ ਹੋ ਰਿਹਾ ਹੈ ਅਸੀਂ ਉਹਨੂੰ ਸਹੀ ਤਰੀਕੇ ਦੇ ਨਾਲ ਸਰਕਾਰ ਤੱਕ ਪਹੁੰਚ ਕਰੀਏ ਤੇ ਇਦਾਂ ਵੀ ਜਿਹੜੀ ਸੈਂਟਰ ਤੋਂ ਆਪਨੂੰ ਹੁਣ ਲੈਟਰ ਆਇਆ ਪੰਜਾਬ ਸਰਕਾਰ ਨੂੰ ਉਹਦੇ ਵਿਰੁੱਧ ਉਹ ਲੈਟਰ ਦੇ ਜਿਹੜਾ ਲੈਟਰ ਆਇਆ ਉਹ ਲੈਟਰ ਦੇ ਮੁਤਾਬਕ ਅਗਰ ਪੰਜਾਬ ਸਰਕਾਰ ਕੁਝ ਕਰਦੀ ਹੈ ਤਾਂ ਠੀਕ ਹੈ ਅਗਰ ਨਹੀਂ ਕਰਦੀ ਤਾਂ ਸਾਡਾ ਧਰਨਾ ਜਾਰੀ ਹੈ ਅਸੀਂ ਧਰਨੇ ਦੇ ਮੁਤਾਬਕ ਜੁੜਾ ਸਾਡਾ ਪ੍ਰਧਾਨ ਜੀ ਖੜੇ ਆਪਣੇ ਕੁੰਮੜਾ ਸਾਹਿਬ ਔਰ ਮੈਡਮ ਜੀ ਹੈ ਆਪਣੇ ਕਾਲ ਕਾਲੂ ਸਾਹਿਬ ਹੈ ਅਸੀਂ ਸਾਰੇ ਮਿਲ ਕੇ ਫਿਰ ਅਸੀਂ ਵੱਡਾ ਐਕਸ਼ਨ ਲਵਾਂਗੇ ਔਰ ਅਸੀਂ ਫਿਰ ਜੇ ਤੁਸੀਂ ਆਪਾਂ ਸੜਕਾਂ ਤੱਕ ਪ੍ਰਦਰਸ਼ਨ ਤਾਂ ਕੀ ਸੀਮਤ ਰੱਖਣੇ ਕਿ ਇਹਨੂੰ ਕਾਨੂੰਨੀ ਜਮਾ ਉਹ ਅਮਲੀ ਜਮਾ ਹੀ ਪਾਵਾਂਗੇ ਹਾਈ ਕੋਰਟ ਪੀਆਈਐਲ ਵਗੈਰਾ ਇਹੋ ਜਿਹੀ ਕੋਈ ਰੇਟ ਪਾਵਾਂਗੇ ਨਹੀਂ ਅਮਲੀ ਜਮਾ ਤਾਂ ਅਸੀਂ ਪਾਇਆ ਹੋਇਆ ਪਹਿਲਾਂ ਹੀ ਪਾਇਆ ਹੋਇਆ ਜੋ ਸਾਨੂੰ ਲੱਗਦਾ ਕਿ ਪਹਿਲਾਂ ਜਿਹੜਿਆਂ ਇਸ ਇਸ ਜਿਹੜਾ ਐਸਸੀ 40 ਸਰਟੀਫਿਕੇਟ ਬਣੇ ਸੀਗੇ ਉਹਦੇ ਵਿੱਚ ਦੋ ਚਾਰ ਬੰਦੇ ਪਰਤੇ ਪਰਤੇ ਵੀ ਦਰਜ ਹੋਏ ਆ ਇਸ ਕਰਕੇ ਅਸੀਂ ਇਸ ਮੋਰਚੇ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਚੱਲਦਾ ਇਹਨੂੰ ਜਾਰੀ ਰੱਖਾਂਗੇ ਇਸ ਦੇ ਖਿਲਾਫ ਜਿਹੜੇ ਸਾਡੇ ਕੋਲ ਲੀਗਲ ਅਡਵਾਇਜ਼ਰ ਹੈ ਆ ਜਿਹੜੇ ਡਾਕਟਰ ਸੋਏ ਨੇ ਜੀ ਸਾਨੂੰ 100% ਦਾ ਉਮੀਦ ਜੱਗੀ ਹੈ ਵੀ ਸਾਡਾ ਕੰਮ ਹੋਊਗਾ ਪਰ ਲੇਕਿਨ ਮਹੀਨਾ 20 ਦਿਨ 2 ਮਹੀਨੇ ਸੀ ਦੇਖ ਸਕਦੇ ਜਿਵੇਂ ਸਾਡਾ ਸਰਕਾਰ ਨੇ ਪੰਜਾਬ ਸਰਕਾਰ ਨੇ ਪਹਿਲਾਂ ਹਰਪਾਲ ਚੀਮਾ ਜੀ ਨੇ ਇੱਕ ਮੀਟਿੰਗ ਕੀਤੀ ਸੀ ਚਾਰ ਪਹਿਲੇ ਫੇਸ ਤੋਂ ਧਰਨਾ ਚਾਹਤਾ ਸੀ ਧਰਨਾ ਵਕਤਮ ਕਰਦਾ ਸੀ ਇਸੇ ਤਰ੍ਹਾਂ ਹੁਣ ਫਰਵਰੀ ਦਾ ਐਲਾਨ ਸਹਿਦ ਮਾਰਚ ਦਾ 5 ਮਾਰਚ ਦਾ ਐਲਾਨ ਭਗਵਾਨਤ ਮਾਨ ਜੀ ਨੇ ਕੀਤਾ ਸੀ ਸਾਡੇ 3 ਮਹੀਨੇ ਉਹਨਾਂ ਨੂੰ ਉਡੀਕਦੇ ਅੱਜ ਤੱਕ ਫੇਰ ਲਾਂਗੇ ਵੀ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ ਕੋਈ ਅਮਲ ਨਹੀਂ ਜਾਂਦਾ ਪਰ ਲੇਕਿਨ ਇਹ ਸਾਡਾ ਜਿਹੜਾ ਨੋਟਿਸ ਹੋ ਗਿਆ ਅਸੀਂ ਇਹਨੂੰ ਮਹੀਨਾ ਦੋ ਮਹੀਨਾ ਜਿਹੜੀ ਪ੍ਰੋਸੀਡਿੰਗ ਹੈ 15 ਦਿਨ ਚ ਮੰਗੇ ਉਹ 15 ਦਿਨ ਨਹੀਂ 20 ਦਿਨ ਚ ਦੇ ਦੇਣਗੇ ਇਹਨੂੰ ਵੀ ਅਸੀਂ ਮਹੀਨਾ ਦੋ ਮਹੀਨਾ ਦੇਖਾਂਗੇ ਕਾਰਵਾਈ ਨਹੀਂ ਜੇਕਰ ਨਾ ਹੋਈ ਫਿਰ ਅਸੀਂ ਲੀਗਲੀ ਤੌਰ ਤੇ ਅਸੀਂ ਸਲਾਹ ਲਈ ਬੈਠੇ ਸਾਰਾ ਕੁਝ ਰਿਕਾਰਡ ਆਪਾਂ ਨੇ ਮੈਂਟੇਨ ਕੀਤਾ ਹੈ ਸਿਰਫ ਆਪਣੇ ਕੋਲੇ 30 ਬੰਦੇ ਦੇ ਸਰਟੀਫਿਕੇਟ ਆ ਗਏ ਪੱ ਹਾਈ ਕੋਰਟ ਜਿਹੜਾ ਕੇਸ ਪਾ ਕੇ ਅਸੀਂ ਪਹਿਲਾਂ ਐਫ ਆਈ ਆਰ ਅਰਜ ਕਰਾਉਣ ਦੀ ਗੱਲ ਕਰ ਰਹੇ ਹਾਂ ਤੋਂ ਬਾਅਦ ਉਹਨਾਂ ਨੇ ਟਰਮੀਨੇਟ ਸਸਪੈਂਡ ਕਰਨ ਦੀ ਗੱਲ ਕਰ ਰਹੇ ਦੂਜੀ ਜਿਹੜੀਆਂ ਉਹ ਤਨਖਾਹਾਂ ਖਜ਼ਾਨਾ ਲੁੱਟ ਕੇ ਘਰ ਨੂੰ ਲੈ ਗਏ ਉਹ ਵਾਪਸ ਕਰਾ ਕੇ ਵੈਲਫੇਅਰ ਫੰਡ 'ਚ ਵੀ ਜਿਹੜਾ ਜਮਾ ਕਰਾਇਆ ਗਿਆ ਜਲੇਵਾ